ਲਓ ਜੀ, ਆਪਾਂ ਵੈਲਡਿੰਗ ਵਾਲੀ ਦੁਕਾਨ 'ਤੇ ਪਹੁੰਚ ਚੁੱਕੇ ਹਾਂ। ਜਿਹੜੇ ਇਹਦੇ ਆਪਾਂ ਪੈਪ ਵੈਲਡ ਕਰਾਉਣੇ ਸੀ ਟਰਾਲੀ ਦੇ, ਉਹ ਆਪਾਂ ਅੱਜ ਵੈਲਡ ਕਰਾ ਲਾਂਗੇ। ਸਾਰਾ ਕੰਮ ਇਹਦਾ ਨਿਬੇੜ ਦਿਆਂਗੇ ਅੱਜ।
ਉੱਤੇ ਦੇਖੀ ਮੇਰਾ।
ਆਉਣ ਦੇ, ਆਉਣ ਦੇ।
ਹਾਂ,
ਸਿਰੇ ਤੇ ਨਿਸ਼ਾਨੀ ਲਾ ਕੇ ਵੱਢ ਦੇ ਨੂੰ।
ਸਾਢੇ ਪੰਦਰਾਂ,
ਸਾਢੇ ਪੰਤਾਲੀ।
ਸਾਢੇ ਪੰਤਾਲੀ,
ਬੋਲਾ ਇਹ ਪਰਦਾ ਪਾਇਆ ਇਹਦਾ ਸੱਚੀ।
ਸਾਢੇ ਪੰਤਾਲੀ। ਹਾਂ, ਇੱਥੇ ਕੀ ਆ, ਬਸ ਪਾ ਦੇ ਲਾ ਦੇ।
ਇਹਦੇ ਕੰਨ 'ਚ ਗਏ ਜਾ ਕੇ।
ਲੈ ਮੱਲਾ ਆ ਵੀ ਕਰ ਦੇਵੇ ਉਹ ਫਿਰ ਉਸਤਾਦ ਜੀ ਸੱਚ ਵਿੱਚੋਂ ਟਰਾਲੀ ਦਾ ਬੈੱਡ ਖੁੱਲਾ, ਉਹ ਤਾਂ ਮੈਂ ਕਰਾਇਆ ਸੀ। ਪਿਛਲਾ ਕਰਦੇ, ਵਿਚਲਾ ਥੋੜਾ ਖੁੱਲਾ ਵਾ, ਵੱਡਾ ਕਰ ਦਿੰਦੇ।
ਪਿਛਲਾ ਕਬਲਾ
ਹਾਂ, ਵਿਚਲਾ ਵੱਡਾ ਕਰਨਾ ਪੈਣਾ ਆਪਾਂ ਨੂੰ। ਉਹ ਇਦਾਂ ਲੱਗੇ ਦੀ ਲੱਗੇ ਦੀ ਲਾ ਲੈਣਾ ਆਪਾਂ। ਲੈ ਨਿਸ਼ਾਨੀ ਲਾ ਲਾ ਕਰ ਹੁਣ, ਉਹ ਲਾ ਲਾ ਨਿਸ਼ਾਨੀ ਚੱਜ ਨਾਲ।
ਲਾ ਕਾਨ ਤਾਂ
ਹਾਂ,
ਨਹੀਂ, ਇਹ ਤੈਨੂੰ ਕਿਹਨੇ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ?
ਕਿਹੜਾ
ਪਤਾ ਨਹੀਂ ਘਰੋਂ ਕਿਹੜੇ ਐਂਚੀ ਟੇਪ ਨਾਲ ਮਿਲ ਲਿਆ ਪੈਪ ਪੂਪ, ਆਪਣੀ ਮਿਣਤੀ ਮੁਣਤੀ ਮਾਰ ਹਟਿਆ। ਇੱਥੇ ਲਿਆ ਕੇ ਜਦੋਂ ਚੈੱਕ ਕੀਤਾ ਤੇ ਉਹ ਉਹਦੇ ਨਾਲ ਰਲਿਆ ਹੀ ਨਹੀਂ ਕੰਮ।
ਸਾਢੇ ਪੰਤਾਲੀ, ਸਾਢੇ ਪੰਤਾਲੀ,
ਪਤਾ ਨਹੀਂ ਕਿਹੜੇ
ਆ ਇੱਧਰ ਤਾਂ ਖੋਲ ਇੱਧਰ ਫਿਰ ਵੱਡਾ ਕਰਨਾ
ਪੰਤਾਲੀ ਵਾਰੀ ਉਹਨੇ ਤੈਨੂੰ ਪੰਤਾਲੀ ਦੱਸ ਦਿੱਤਾ, ਤੈਨੂੰ ਇਹੀ ਨਹੀਂ ਸੁਣਿਆ ਉਦੋਂ ਦਾ।
ਸਾਢੇ ਪੰਤਾਲੀ ਆ।
ਇਹਦੇ ਕੰਨ 'ਚ ਕਹਿ ਬਹੂ ਜਾ ਕੇ, ਇਹਦਾ ਪਰਦਾ ਪਾਇਆ ਹੋਇਆ ਕੰਨ ਦਾ।
ਆ ਪਿਆ ਤਾਂ। ਹਾਂ, ਇਹ ਵੱਡਾ ਯਾਰ ਬੰਦਾ ਹੈਂ ਲੱਗਿਆ ਭਲਾ। ਹਾਂ, ਇਹ ਪੰਜਾਹ ਪੰਜਾਹ ਵੱਢ ਦੇਣੇ।
ਆ ਝਟਕਾ ਦਈਏ ਭਾਈ ਹੁਣ ਸਾਢੇ ਪੰਤਾਲੀ ਤੇ। ਆ ਮਾਰ ਦਈਏ ਸਾਢੇ ਪੰਤਾਲੀ ਤੇ।
ਸਾਢੇ ਪੰਤਾਲੀ ਆ।
ਹਾਂ
ਲਓ ਜੀ, ਉਹਨੇ ਵੀਰ ਨੇ ਫੇਰ ਦੱਸ ਦਿੱਤਾ ਆ, ਤਾਂ ਵੀ ਨਹੀਂ ਇਹਨੂੰ ਸਮਝ ਆਉਂਦੀ। ਕੰਨ ਦਾ ਪਰਦਾ ਤਾਂ ਪਵਾਇਆ ਸੀਗਾ ਵੀ ਇਹਨੂੰ ਸੁਣਨ ਲੱਗ ਜੂਗਾ, ਇਹਨੂੰ ਅੱਗੇ ਨਾਲੋਂ ਵੀ ਘਟ ਗਿਆ।
ਇਹ ਦੋਵੇਂ ਛਿਆਲੀ ਹੋ ਗਿਆ।
ਚਾਲੀ ਤੇ ਤੂੰ ਹੀ ਲਾਇਆ ਸੀਗਾ।
ਮੈਂ ਕਹਿੰਦਾ ਚਾਲੀ ਕਰ ਦੇ, ਚਾਲੀ ਕਰ ਦੇ।
ਚਾਰ ਤੇ ਲਾ ਲਓ,
ਉਹ ਪੰਜਾਹ ਦਾ ਉਂਗਲੀ ਖੁੱਲਾ ਵਾ ਨਾ ਦੋ ਇੰਚ। ਕਰ ਦੇ, ਕਰ ਦੇ। ਚਾਰ ਫੁੱਟ ਆ ਨਾ, ਚਾਰ ਕਰ ਦੇ।
ਉਧਰੋਂ ਵੀ ਲਾ ਲਓ ਚਾਰ, ਉਧਰ ਵੀ ਲਾ।
ਹਾਂ, ਬਸ ਉਹ ਵੱਢ, ਉਹ ਵੱਢ, ਮੈਂ ਲਾ ਉਹ ਵੱਢ। ਕੋਈ ਨਾ, ਹੁਣ ਦੇਖੀ ਜਾਊ, ਜੋ ਵੀ ਹੈਗਾ ਦੇਖੀ ਜਾਊ। ਲਾ ਦੇ, ਲਾ ਦੇ।
ਲੋ ਜੀ, ਅੱਜ ਸਾਨੂੰ ਪੂਰੀ ਆਸ ਆ ਵੀ ਆਪਾਂ ਇਹਦਾ ਕੰਮ ਨਿਬੇੜ ਦਿਆਂਗੇ ਟਰਾਲੀ ਦਾ ਜਿੰਨਾ ਵੀ ਰਹਿੰਦਾ।
ਚੰਗਾ ਭਲਾ ਆਪਣਾ ਕੰਮ ਕਰਨ ਡਏ ਆ, ਤਾਂ ਵੀ ਪਤਾ ਨਹੀਂ ਵਿੱਚ ਕਾਹਦੇ ਡਿੱਕੇ ਡਾਈ ਜਾਂਦਾ ਵਾ। ਨਾ ਕੋਈ ਇਹਦੀ ਗੱਲ ਬਣਦੀ ਆ, ਨਾ ਕੋਈ ਇਹਦੀ ਉਹਨਾਂ ਨੇ ਮੰਨੀ ਆ।
ਉਹ ਤੋੜੇ ਨੇ ਉਦਾਂ ਤੋੜ
ਪੈਪ ਵੱਢ ਵੱਢ ਟੋਟੇ ਕਰੀ ਜਾਂਦਾ।
ਆ ਪੱਟੀ ਆ ਆ ਫੜੀ, ਉਹ ਫੜੀ, ਮੜੇ ਕਟਰ ਫੜੀ।
ਲਓ ਜੀ,
ਯਾਰ ਸਮਝੀ ਲਿਆ।
ਪਤਾ ਨਹੀਂ ਕਿਹੜੀ ਡਾਕਟਰੀ ਕਰੀ ਜਾਂਦਾ ਬਿਨਾਂ ਮਤਲਬ ਤੇ ਹੀ।
ਉਹ ਚੱਲਦਾ, ਉਹ ਚੱਲਦਾ, ਉਹ ਚੱਲਦਾ ਗ੍ਰੈਂਡਰ
ਹੈ ਹੈ ਉਹ ਵੀ ਚੱਲਦਾ ਵਾ ਤੇ ਉੱਤੇ ਵੜ ਉਹਨੇ ਪਰ ਜ਼ਿਆਦਾ ਹਟਾਉਣਾ ਵਾ, ਨਿਸ਼ਾਨੀ ਦੇ ਬਾਹਰ ਉਡਾਈ।
ਉੱਤੇ ਵੱਢ ਕੇ।
ਪੱਤਾ ਏਡਾ ਮੋਟਾ ਨਾ ਤੇ ਉਹਨੇ ਹੀ ਕੱਢਣਾ ਵਾ।
ਉਹ ਨਹੀਂ ਹੁੰਦਾ ਇੰਨੇ ਨਹੀਂ।
ਆਹੋ, ਮਾੜਾ ਮੋਟਾ।
ਲਾਡੀ ਵੀ ਚਾਹ ਗਿਆ ਉਹਨੂੰ ਤੁਹਾਨੂੰ ਭਾਈ ਚਾਹ ਕਿਉਂ ਦੋ
ਚੱਲ ਜੀ।
ਪੌਣਾ ਇੱਕ ਘੰਟਾ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ। ਚੌਥੀ ਪੰਜਵੀਂ ਵਾਰੀ ਗੱਭਰੂ ਨੇ ਚਾਹ ਦਾ ਕਹਿ ਤਾ, ਇਹਦੇ ਕਹਿਣ ਤੇ ਚਾਹ ਵੀ ਨਹੀਂ ਆਉਣ ਡਈ।
ਦੇਖੀ ਮੇਰਾ ਵੀਰ ਯਾਰ ਧਿਆਨ ਨਾਲ। ਆ ਮੇਰਾ ਫੋਨ ਚੱਕੀ, ਉਹ ਕਾਲੂ ਨੂੰ ਫੋਨ ਲਾਇਆ, ਉਹਨੂੰ ਦੋ ਕੱਪ ਚਾਹ ਭੇਜੀ।
ਲਓ ਜੀ, ਜੀਤੇ ਕੋਲੋਂ ਪੂਰੇ ਤਰਲੇ ਮਿੰਨਤਾਂ ਕਢਾ ਕੇ ਫੇਰ ਕਿਤੇ ਚਾਹ ਆਈ ਆ, ਘੱਟੋ ਘੱਟ ਘੰਟੇ ਸਵਾ ਘੰਟੇ ਬਾਅਦ।
ਕੀ ਮਾਰ ਦੇ ਲਾਡੀ ਉਹ ਭਾਨੇ ਤੁਹਾਨੂੰ ਟਾਈਮ ਲਾਤਾ। ਪੱਤੀ ਇੰਚੀ ਦੀ ਵੀ ਹੈ।
ਲਓ ਜੀ, ਆਪਣਾ ਝੰਡਾ ਜਿਹੜਾ ਇਹਦੇ ਉੱਤੇ ਆਪਾਂ ਲਾ ਕੇ ਲੈ ਜਾਣਾ, ਉਹ ਵੀ ਤਿਆਰ ਆ। ਸਾਹਮਣੇ ਦੁਕਾਨ ਆ ਵੀਰ ਉਹਨਾਂ ਦੀ, ਜਿਨ੍ਹਾਂ ਤੋਂ ਆਪਾਂ ਝੰਡਾ ਤਿਆਰ ਕਰਨ ਦਿੱਤਾ ਹੋਇਆ। ਇਹ ਝੰਡਾ ਆਪਣੇ ਕੋਲ ਪਹਿਲਾਂ ਪਿਆ ਸੀਗਾ, ਇਹ ਤਾਂ ਉੱਦਾਂ ਹੀ ਲਾਇਆ ਹੋਇਆ। ਆਪਾਂ ਨਵਾਂ ਝੰਡਾ ਲਾ ਕੇ ਲੈ ਜਾਵਾਂਗੇ। ਉਹ ਅੰਦਰ ਆ, ਉਹ ਆਪਾਂ ਦਿਖਾਵਾਂਗੇ ਅੰਦਰ ਲੈ ਆ ਕੇ ਤੁਹਾਨੂੰ ਵੀ ਉਹ ਕਿਹੋ ਜਿਹਾ ਬਣਿਆ। ਲਓ ਜੀ, ਝੰਡਾ ਆਪਣਾ ਬਣਨਾ ਦਿੱਤਾ ਹੋਇਆ ਸੀਗਾ, ਜਿਹੜਾ ਆਪਾਂ ਟਰੈਕਟਰ ਤੇ ਕੱਸ ਕੇ ਲੈ ਜਾਣਾ। ਹੁਣ ਉਹ ਦੇਖ ਆਈਏ ਵੀ ਕਿੱਦਾਂ ਦਾ ਤਿਆਰ ਕੀਤਾ ਅੰਕਲ ਨੇ। ਕਿਉਂ ਵੀ ਲੀਲੀ ਫਿੱਲੀ?
ਸਾਰਾ ਵਧੀਆ ਹੀ ਆ, ਬਾਕੀ ਪਤਾ ਨਹੀਂ।
ਚਲੋ ਜਾ ਕੇ ਦੇਖਦੇ ਹਾਂ। ਲਓ ਜੀ, ਪੇਂਟਰ ਦੀ ਦੁਕਾਨ ਤੇ ਆਪਾਂ ਪਹੁੰਚ ਚੁੱਕੇ ਹਾਂ।
ਤੇ ਪੇਂਟਰ ਨੇ ਬਹੁਤ ਸੋਹਣਾ ਝੰਡਾ ਆਪਣਾ ਤਿਆਰ ਕਰ ਦਿੱਤਾ ਤੇ ਜੀਤਾ ਐ ਵੀ ਛੇੜਖਾਨੀਆਂ ਵਿੱਚ ਕਰੀ ਜਾਂਦਾ, ਬੁਰਸ਼ ਜਿਹਾ ਚੱਕ ਕੇ ਇਹਨੇ ਜਲੂਸ ਕੱਢ ਲੈਣਾ ਆ।
ਪਰ ਉਹਦੇ ਲੱਗਾ ਪਿਆ। ਨਹੀਂ ਨਹੀਂ, ਕੱਢ ਲੈਣ ਲੱਗਾ ਇਹਨੂੰ ਭਾਵੇਂ।
ਜੀਤੇ, ਦੱਸ ਮਾੜਾ ਜਿਹਾ ਝੰਡੇ ਬਾਰੇ ਜਾਣਕਾਰੀ ਦੇ। ਇਹ ਹੱਲੇ ਡਬਲ ਕੋਟ ਹੋਣਾ ਹਨਾ?
ਇਹਨੂੰ ਡਬਲ ਹੋਣਾ, ਉਧਰ ਵੀ ਹੋਣਾ, ਦੋਨੇ ਪਾਸੇ ਕਰਾਇਆ ਆਪਾਂ, ਦੋਨੇ ਪਾਸੇ ਨੂੰ ਆ।
ਓਕੇ,
ਇਹ ਇਹ ਆਪਣਾ ਜਿਹੜਾ ਪੁਰਾਣਾ ਵਾ, ਪੁਰਾਤਨ ਜਿਹੜਾ ਵਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਜਿਹੜਾ ਆਪਣਾ ਖਾਲਸਾਈ ਨਿਸ਼ਾਨ ਹੁੰਦਾ ਸੀ, ਜਿਹੜਾ ਆਪਾਂ ਜਿੱਥੇ ਜਿੱਤ ਫਤਿਹ ਕਰਦੇ ਉੱਥੇ ਇਹ ਚਲਾਉਂਦੇ ਹੁੰਦੇ ਸੀਗੇ।
ਠੀਕ ਹੈ ਜੀ,
ਇਹ ਆਪਣਾ ਪੁਰਾਤਨ ਝੰਡਾ ਆਪਾਂ ਤਾਂ ਬਣਾਇਆ ਵਾ। ਇਹ ਆਪਾਂ ਵਧੀਆ ਕਰਕੇ ਬਣਾ ਕੇ ਆਪਾਂ ਪੱਕਾ ਲਾਉਣਾ ਟਰੈਕਟਰ ਦੇ। ਇਹ ਆਪਾਂ ਆਨੰਦਪੁਰ ਤੋਂ ਬਾਅਦ ਵੀ ਲਾਈ ਰੱਖਿਆ ਕਰਨਾ।
ਠੀਕ ਹੈ ਜੀ। ਚੈੱਕ ਕਰੋ ਜੀ, ਇਹ ਆਪਾਂ ਪਹਿਲਾਂ ਸਾਡਾ ਇਰਾਦਾ ਸੀਗਾ ਕਢਾਈ ਕਰਵਾਉਣ ਦਾ, ਉਹਨੂੰ ਸਮਾਂ ਬਹੁਤ ਲੱਗਦਾ ਸੀਗਾ ਕਢਾਈ ਨੂੰ, ਤੇ ਪਰ ਅਸੀਂ ਫਿਰ ਪੇਂਟ ਦੇ ਵਿੱਚ ਹੀ ਕਰਵਾ ਲਿਆ,
ਆਹੋ, ਦਿਨ ਲੱਗਦੇ ਇਹਨਾਂ ਇੰਨਾ ਟਾਈਮ ਹੈ। ਬਾਕੀ ਦੇਖਾਂਗੇ, ਜੇ ਜੇ ਤਾਂ ਇਹ ਨਾਲ ਇੱਥੇ ਫਿਰ ਤਾਂ ਰਹਿਣ ਦੇਵਾਂਗੇ, ਜੇ ਚ ਕੋਈ ਕਮੀ ਪੇਸ਼ੀ ਬਾਅਦ ਚ ਹੋਈ, ਖਰਾਬ ਹੋਇਆ ਰੰਗ। ਹਾਂ ਹਾਂ,
ਕਢਾਈ ਕਰਾ ਲਾਂਗੇ ਗਾਂਹ ਦਾ ਫਿਰ। ਪਰ ਉੱਦਾਂ ਮੇਰੇ ਖਿਆਲ ਨਾਲ ਲੱਗਦਾ ਨਹੀਂ ਵੀ ਇਹ ਖਰਾਬ ਹੋਊਗਾ, ਕਿਉਂਕਿ ਦੋਨਾਂ ਬੰਨੇ ਰੰਗ ਡਬਲ ਡਬਲ ਹੋ ਜਾਣਾ।
ਲਾਈਨ ਉਹ ਭਾਜੀ ਗਾਰੰਟੀ ਦਿੰਦਾ ਭਾਜੀ,
ਹੱਲੇ ਉੱਧਰ ਵੀ ਹੋ ਗਿਆ, ਇੱਧਰ ਵੀ ਹੋ ਗਿਆ, ਇਹ ਸਿੰਗਲ ਆ, ਇੱਕ ਇੱਕ ਵਾਰੀ ਹੋਰ ਰੰਗ ਦੇ ਉੱਤੇ ਹੋਣਾ। ਤੇ ਬਹੁਤ ਵੱਖਰੀ ਅਣਮੁੱਲੀ ਜਿਹੀ ਚੀਜ਼ ਤਿਆਰ ਹੋਈ ਆ ਇਹ। ਇਹ ਆਪਾਂ ਆਪ ਤਿਆਰ ਕਰਾਇਆ। ਇੱਕ ਬਣੇ ਬਣਾਏ ਜਿਹੜੇ ਰੈਡੀਮੇਡ ਮਿਲਦੇ ਉਹਨਾਂ ਦੇ ਵਿੱਚ ਉਹ ਆਹ ਚੀਜ਼ ਨਹੀਂ ਹੁੰਦੀ, ਉਹ ਐ ਰੀਣਕ ਛਾਪਾ ਜਿਹਾ ਹੁੰਦਾ, ਫੋਕਾ ਜਿਹਾ, ਉਹ ਮਾੜਾ ਜਿਹਾ ਮੀਂਹ ਪੈ ਤੇ ਉੱਤਰ ਜਾਂਦਾ ਹਨਾ।
ਉਹ ਨਹੀਂ ਹੈਗੇ। ਕੱਪੜਾ ਵੀ ਦੂਜਾ ਹੁੰਦਾ ਵਾ, ਡਬਲ ਡਬਲ ਆ, ਉੱਦਾਂ ਵੀ ਡਬਲ ਆ, ਇਹਦੇ ਡਬਲ ਆ ਕੱਪੜਾ।
ਇਹ ਇਹ ਕੱਪੜਾ ਵੀ ਸਾਡਾ ਅਸੀਂ ਆਪ ਖਰੀਦ ਕੇ, ਹਾਂ ਇਹ ਕੱਪੜਾ ਵੀ ਅਸੀਂ ਆਪ ਖਰੀਦਿਆ ਆ, ਬਹੁਤ ਮੋਟਾ ਮੋਟਾ ਕੱਪੜਾ ਖਰੀਦ ਕੇ।
ਆ ਦੋ ਦੋ ਕੱਪੜੇ ਆ, ਆ ਦੋ ਕੱਪੜੇ, ਇੱਧਰਲਾ ਵੱਖਰਾ ਉੱਧਰਲਾ ਵੱਖਰਾ। ਇਹ ਛੇ ਫੁੱਟ ਦਾ ਆਪਾਂ ਖਰੀਦਿਆ ਵਾ, ਛੇ ਫੁੱਟ ਬੰਦੇ ਐਡਾ।
ਲਓ ਜੀ, ਝੰਡਾ ਬਹੁਤ ਸੋਹਣਾ ਤਿਆਰ ਹੋਇਆ ਤੇ ਹੁਣ ਅਸੀਂ ਫੇਰ ਟਰਾਲੀ ਵੱਲ ਕੂਚ ਕਰ ਰਹੇ ਹਾਂ।
ਆਮੋ ਸਾਹਮਣੇ ਹੀ ਹੈ ਵਧੀਆ, ਆਮੋ ਸਾਹਮਣੇ ਲੱਗੇ ਉਹ ਦੁਕਾਨ।
ਆਮੋ ਸਾਹਮਣੇ ਦੋਨੇ ਦੁਕਾਨਾਂ ਆ, ਉਹ ਆਪਣਾ ਖੜਾ ਟਰੈਕਟਰ
ਇਹਨੇ ਇਹ ਬੰਦਾ ਵੀ ਵਧੀਆ, ਇਹਨੇ ਇਹੀ ਇਹ ਉਹੀ ਬੰਦਾ ਵਾ ਜਿਹਨੇ ਜਿੱਥੋਂ ਆਪਾਂ ਟਰੈਕਟਰ ਦੇ ਪੇਂਟਿੰਗ ਕਰਾਈ ਸਾਰੀ, ਜੋ ਇਹਨੇ ਲੋਗੋ ਲੂਗੋ ਇਹ ਬੰਦੇ ਨੇ ਤਿਆਰ ਕੀਤੇ ਆ।
ਜਿਹੜਾ ਟਰਾਲੀ ਤੇ ਪੇਂਟ ਹੋਇਆ, ਜਿਹੜਾ ਤੁਹਾਨੂੰ ਦਿਖਾਇਆ ਸੀਗਾ ਪਿਛਲੀ ਵੀਡੀਓ ਦੇ ਵਿੱਚ, ਉਹ ਇਹੀ ਇਹੀ ਪੇਂਟਰ ਆ ਜਿਹਨੇ
ਜਿਹੜਾ ਲੋਗੋ ਲੋਗੋ ਜਿਹੜਾ ਲੋਗੋ ਕੀਤੇ, ਲਿਖਾਈ ਜਿਹੜੀ ਲਿਖਾਈ ਕੀਤੀ ਆ,
ਜਿਹਨੇ ਝੰਡਾ ਤਿਆਰ ਕੀਤਾ।
ਹਾਂ ਲਿਖਾਈ ਇਹਨੇ ਬੰਦੇ ਨੇ ਕੀਤੀ ਆ। ਤੇ
ਚਲੋ ਹੁਣ ਉੱਥੇ ਪਹੁੰਚਦੇ ਹਾਂ, ਦੇਖਦੇ ਹਾਂ ਵੀ ਉਹ ਕੀ ਕਾਰਵਾਈ ਹੋ ਰਹੀ ਉੱਥੇ। ਹਾਂਜੀ, ਇਹ ਕੀ ਹੋ ਰਿਹਾ ਜੀ?
ਇਹ ਵੀ ਆ ਫੁੱਟ ਰੈਸਟ ਬਣਾਉਣ ਲੱਗੇ ਆ
ਟਰੈਕਟਰ ਦਾ ਕਿ ਟਰਾਲੀ ਦਾ ਜੀ?
ਟਰਾਲੀ ਦਾ ਜੀ,
ਵਾਹ ਜੀ ਵਾਹ,
ਜਿੱਥੇ ਆਪਾਂ ਪੈਰ ਰੱਖ ਕੇ ਚੜ੍ਹਨਾ। ਸਹੀ ਹੈ ਜੀ, ਸਹੀ ਹੈ ਜੀ।
ਬਿਲਕੁਲ ਜੀ।
ਲਓ ਜੀ, ਉਦੋਂ ਦਾ ਤਾਂ ਆਪਣਾ ਧਿਆਨ ਨਹੀਂ ਵੱਜਿਆ ਇਹਦੇ ਉੱਤੇ, ਅੱਜ ਆਪਾਂ ਦੇਖਿਆ ਤੇ ਅਫਗਾਨਿਸਤਾਨ ਦੇ ਵੀ ਗੱਭਰੂ ਨੇ ਸਪੈਲਿੰਗ ਗਲਤ ਕੀਤੇ ਹੋਏ ਆ। ਅਫਗਾਨਿਸਤਾਨ ਨੂੰ ਅਫਗਾਨੀ ਸਾਤ ਲਿਖ ਦਿੱਤਾ। ਬਾਕੀ ਵੀ ਆਪਾਂ ਚੈੱਕ ਕਰ ਹੀ ਲੈਂਦੇ ਹਾਂ। ਪਿਸ਼ਾਵਰ ਚਲੋ ਇਹਨੇ ਸਿਹਾਰੀ ਵਿਹਾਰੀ ਨਾ ਹੁਣ ਇਹ ਨਹੀਂ ਪਤਾ, ਚਲੋ ਇਹ ਤਾਂ ਪੜ੍ਹ ਹੁੰਦਾ ਹਨਾ ਵੀ ਕੀ ਲਿਖਿਆ। ਕਸ਼ਮੀਰ ਵੀ ਸਹੀ ਆ, ਜੰਮੂ ਵੀ ਠੀਕ ਆ ਜੀ, ਮੁਲਤਾਨ, ਲਾਹੌਰ, ਸ਼ਿਮਲਾ ਸਾਰਾ ਕੁਝ ਠੀਕ ਆ। ਬਾਕੀ ਆ ਅਫਗਾਨਿਸਤਾਨ ਥੋੜ੍ਹਾ ਜਿਹਾ ਇਹਨੇ ਗਲਤ ਕਰਤਾ, ਅਫਗਾਨੀ ਸਾਤ ਲਿਖ ਦਿੱਤਾ। ਦੇਖਦੇ ਆ, ਨਹੀਂ ਤਾਂ ਇਹਦੇ ਕੋਲ ਕਰੈਕਸ਼ਨ ਕਰਾਵਾਂਗੇ।
ਆਪਣਾ ਤੇ ਬਾਕੀ ਤਾਂ ਬਹੁਤ ਵਧੀਆ ਹੋਇਆ ਕਲਰ ਦਾ। ਬਾਕੀ ਆ ਅਫਗਾਨਿਸਤਾਨ ਨੂੰ ਲਿਖਿਆ ਹੈ ਅਫਗਾਨਿਸਤਾਨ ਨੂੰ, ਪਤਾ ਨਹੀਂ ਕੀ ਆ।
ਅਫਗਾਨੀ ਸਾਤ ਲਿਖ ਦਿੱਤਾ ਇਹਨੇ।
ਹਾਂ, ਸ਼ਾਸਤਰ ਨੂੰ ਵੀ ਗਲਤ ਆ।
ਇਹ ਆਪਾਂ ਨੂੰ ਕਰੈਕਸ਼ਨ ਕਰਾਉਣੀ ਚਾਹੀਦੀ ਆ ਹਨਾ, ਕਰਾ ਲੈਣੀ ਚਾਹੀਦੀ ਆ।
ਹਾਂਜੀ ਹਾਂਜੀ।
ਪਰ ਦੇਖੋ ਚਲੋ ਕੋਈ ਗੱਲ ਨਹੀਂ, ਪੜ੍ਹ ਹੁੰਦਾ ਪਤਾ ਲੱਗਦਾ ਵੀ ਅਫਗਾਨਿਸਤਾਨ ਹੀ ਲਿਖਿਆ, ਪਰ ਫਿਰ ਵੀ ਗਲਤ ਆ ਕੰਮ। ਇਹ ਕਹਿੰਦੇ ਆ ਸ਼ਾਸਤਰਨ ਕੇ ਤੋਂ ਸ਼ਸਤਰ ਨਹੀਂ ਕੀਤਾ। ਆਹ ਜਿਹੜਾ ਕੰਮ ਜੀਤੇ ਨੇ ਕੀਤਾ ਨਾ, ਇਹ ਬਹੁਤ ਸ਼ਲਾਘਾਯੋਗ ਕਹਿੰਦੇ ਕਦਮ ਪੱਟਿਆ ਜੀਤੇ ਨੇ।
ਇਹ ਆਪਾਂ ਕੱਲ ਨੂੰ ਲਾ ਕੇ ਵੀ ਰੱਖ ਸਕਦੇ ਕੰਮ ਤੇ, ਫੇਰ ਲਾ ਸਕਦੇ ਕਿਤੇ ਜਾਣਾ।
ਹਾਂ, ਇਹਨੇ ਵੱਖਰਾ ਹੋਣ ਵਾਲਾ ਜੁਗਾੜ ਲਾਤਾ ਵੀ ਇੱਥੋਂ ਨਟ ਖੋਲੇ ਤੇ ਅੱਡ ਵੀ ਹੋ ਜੇ ਤੇ ਜਦੋਂ ਕਿਤੇ ਆਉਣਾ ਜਾਣਾ।
ਉਦਾਂ ਜੇ ਜੱਕ ਜੱਕ ਹੁੰਦਾ ਸੀ, ਥੱਲੇ ਲਾ ਕੇ ਟੁੱਟ ਜਾਂਦਾ ਸੀ, ਜੇ ਪੱਕਾ ਰਹਿੰਦਾ ਸੀ।
ਹਾਂ,
ਹੁਣ ਆਪਾਂ ਕੱਲਾ ਇੱਥੇ ਆ ਤੇ ਐ ਰੱਖ ਕੇ ਬਹੁਤ ਵਧੀਆ,
ਉਹਨੇ ਫੁੱਟ ਰੈਸਟ ਬਣਾਤਾ ਆ, ਠੀਕ ਆ, ਉਹਦਾ ਥੋੜਾ ਓਕੇ ਆ।
ਬਹੁਤ ਵਧੀਆ ਹੋ ਗਿਆ।
ਬਾਕੀ ਦੇਖੋ ਕਿੰਨਾ ਕੁ ਟਾਈਮ ਨਿਕਲਦਾ ਇਹਦੇ ਨਾਲ। ਚਲੋ ਆਪਾਂ ਕਿਹੜਾ ਇਹਨੂੰ ਪੱਕਾ ਲਾ ਕੇ ਰੱਖਣਾ ਅਨੰਦਪੁਰ ਸਾਹਿਬ ਤੱਕ, ਮਤਲਬ ਇਹ ਆ ਵੀ ਚੜ੍ਹਨ ਉਤਰਨ ਚ ਪਰੇਸ਼ਾਨੀ ਨਾ ਆਵੇ। ਵੈਸੇ ਤਾਂ ਆ ਵੀ ਕੁੰਡੇ ਕੰਮ ਦੇ, ਇਹਦੇ ਉੱਤੇ ਵੀ ਪੈਰ ਰੱਖ ਕੇ ਚੜਿਆ ਜਾ ਸਕਦਾ ਵਾ। ਚਲੋ ਬਾਕੀ ਹੁਣ ਇੱਥੇ ਪੱਲਾ ਰਹਿ ਗਿਆ ਪਾਉਣ ਵਾਲਾ, ਤਰਪਾਲ ਤੇ ਪੱਲੀ ਪਾ ਕੇ ਤੇ ਇਹ ਰੈਡੀ ਹੋ ਜਾਣੀ ਆ ਤੇ ਆਪਾਂ ਨੂੰ ਰੈਡੀ ਕਰਦੇ ਆ।
ਮੋਰੇ ਪਾ
ਲੋਹੇ ਦੇ ਪਾ, ਲੋਹੇ ਦੇ।
ਥੋੜਾ ਵੱਡਾ ਮਾਰਨਾ, ਪਹਿਲਾਂ ਛੋਟਾ ਮਾਰਿਆ
ਕਹਿੰਦਾ ਟੂਲ ਬਾਕਸ ਲਾਉਣਾ ਇੱਥੇ, ਪਰ ਇੱਥੇ ਸੋਹਣਾ ਤਾਂ ਲੱਗਣਾ ਨਹੀਂ, ਪਰ ਇਹ ਹੁਣ ਚੁੱਲ ਮਚੀ ਆ, ਕਹਿੰਦਾ ਲਵਾਉਣਾ ਹੀ ਲਵਾਉਣਾ।
ਪਿੱਛੇ ਨੂੰ
ਮਾਰ ਨੂੰ ਮੋਰ ਨੂੰ
ਮੋਰ ਨੂੰ ਉਹਨੇ ਕਾਹਨੂੰ ਇੰਨਾ ਖਿੱਚਣਾ, ਆਪਾਂ ਇੱਥੋਂ ਤਾਂ ਹਵਾ ਆਉਣ ਜੋਗੀ ਕਰਨੀ ਆ।
ਲਓ ਜੀ, ਟਰਾਲੀ ਦੇ ਉੱਤੇ ਪੱਲੀ ਪੈਣੀ ਸਟਾਰਟ ਹੋ ਗਈ ਆ।
ਜੇ ਮੀਂਹ ਆ ਗਿਆ ਤੇ ਪੱਲਾ ਪਿੱਛੋਂ ਲਾਉਂ।
ਜੇ ਮੀਂਹ ਜੋਗਾ ਪਿੱਛੇ ਦਾ ਬਹੁਤ ਆ, ਜੇ ਆਪਾਂ ਪਿੱਛੇ ਚੱਕਦਾ ਪਿੱਛੇ
ਜੀਤੇ ਨੇ ਪੱਲੀ ਵਾਲਾ ਤਾਂ ਜਲੂਸ ਹੀ ਕੱਢ ਦਿੱਤਾ।
ਨਹੀਂ ਨਹੀਂ, ਵਾਧੂ ਆ ਇੰਨਾ।
ਹਾਂ ਇੰਨਾ ਠੀਕ ਆ।
ਉੱਤੇ ਸ਼ਾਇਦ ਪਾਈਏ ਇਹਦੇ ਉੱਤੇ ਤਰਪਾਲ ਇੱਕ ਕਲਰ ਦੀ, ਫਿਰ ਵਧੀਆ ਲੱਗੂ, ਨਹੀਂ ਤਾਂ ਆਹ ਤਾਂ ਬੁਰਾ ਬੁਰਾ ਹਾਲ ਆ।
ਇੰਨਾ ਵਾਧੂ ਆ। ਇੰਚ ਦੋ ਇੰਚ ਕਰਨਾ, ਇੰਨਾ ਵਾਧੂ ਆ, ਇੱਥੇ ਲੱਗਣਾ ਪੱਲਾ।
ਅੰਦਰੋਂ ਤੁਹਾਨੂੰ ਟਰਾਲੀ ਦੀ ਲੁੱਕ ਦਿਖਾਉਂਦੇ ਆ ਜੀ।
ਇੱਥੇ ਇੰਨਾ ਇੰਨਾ ਵਾਧੂ ਆ, ਦੋ ਖਾਨੇ ਆ, ਇੱਕ ਦੋ ਖਾਨੇ। ਜਦੋਂ ਲੋੜ ਪਈ ਇੱਥੋਂ ਰੱਸਾ ਹੋਊਗਾ, ਲੋੜ ਪਈ ਆਪਾਂ ਨੂੰ, ਮੀਂਹ ਆਇਆ ਇੱਧਰ ਹਨੇਰੀ ਆਈ, ਮੀਂਹ ਆਇਆ, ਇਹਨੂੰ ਹੱਥ ਪਾਉਣਾ,
ਉਹ ਯਾਰਾਂ ਦਾ ਖੂੰਜਾ ਆ, ਉਹ ਉੱਥੇ ਜਾਂ ਉੱਧਰਲਾ ਜਾਂ ਉੱਧਰਲਾ ਇੱਕ ਖੂੰਜਾ ਆਪਾਂ ਮਲੱਕ ਲੈਣਾ, ਨਾ ਆਪਾਂ ਹਿੱਲਣਾ ਨਾ ਜੁਲਣਾ, ਬਸ ਉੱਥੇ ਹੀ ਰਵਾਂਗੇ।
ਮੁੜ ਕੇ ਜੇ ਮੀਂਹ ਆ ਗਿਆ ਮੁੜ ਕੇ ਕਿੱਧਰ ਦੇਖਣਾ ਆਪਾਂ?
ਹੁਣ ਆਹ ਇੱਦਾਂ ਕਰ ਦਿੰਦੇ ਆ, ਤੇ ਕਰ ਗਈ
ਏਦਾਂ ਕਰ ਲੈਣਾ,
ਗੱਭਰੂ ਜੁਟੇ ਹੋਏ ਆ।
ਰੱਸਾ ਨਾਲ ਨਾਲ ਪਾਈ ਜੇ, ਕੱਸ ਪੈ ਜਾਣੀ ਇਹਨੂੰ।
ਇਹ ਆ ਦੇ ਆ ਆਪਾਂ। ਹਾਂ ਨਹੀਂ ਨਹੀਂ, ਆ ਦੇ ਆ ਪਾ ਤੂੰ ਇਹਨੂੰ ਇੱਦਾਂ ਕਰ, ਇਹਦਾ ਖੂੰਜਾ ਨੱਪ ਕੇ ਆ ਇਹਦਾ ਖੂੰਜਾ।
ਐਦਾਂ ਰੱਖਿਓ ਜਿੰਨਾ ਮਾੜੀ ਮੋਟੀ ਹਵਾ ਵੀ ਅੰਦਰ ਆਉਂਦੀ ਰਵੇ।
ਨਹੀਂ ਨਹੀਂ, ਆਪਾਂ ਹਵਾ ਕਰਨੀ ਆ, ਹਵਾ ਦਾ ਹੀ ਕਰਨਾ।
ਹਵਾ ਤੂੰ ਉਦਾਂ ਹੀ ਬਹੁਤ ਕਰਦਾ ਆ, ਹਵਾ ਤੇਰੀ ਕੱਢਣ ਵਾਲੀ ਆ। ਤੇ ਸਾਡਾ ਇਰਾਦਾ ਸੀਗਾ ਵੀ ਇੱਕ ਇੱਥੇ ਫੈਨ ਲਵਾ ਦਈਏ ਪੜਾਸ ਜੀ ਬਾਹਰ ਕੱਢਣ ਨੂੰ,
ਐਗਜ਼ੌਸਟ।
ਐਗਜ਼ੌਸਟ ਫੈਨ ਲਵਾ ਦਈਏ।
ਮੈਂ ਫਿਰ ਪਹਿਲਾਂ ਮੈਂ ਇੱਦਾਂ ਸੀਗਾ, ਫਿਰ ਮੈਂ ਕਿਹਾ ਬਾਲਿਆਂ ਵਾਲੀ ਛਾਤੀ ਪਾਉਣ ਨੇ ਠੰਡੀ ਰਹਿੰਦੀ, ਨਾਲੇ ਐਗਜ਼ੌਸਟ ਦੀ ਲੋੜ ਹੀ ਨਹੀਂ ਪੈਣੀ।
ਕਹਿੰਦੇ ਬਾਲੇ ਠੰਡੇ ਹੁੰਦੇ ਉਦੋਂ।
ਬਾਲੇ ਠੰਡੇ ਹੁੰਦੇ ਆ।
ਹੂੰ, ਬਾਲੇ ਬਰਫ ਦੇ ਹੁੰਦੇ ਨਾ ਵੀਰ।
ਹੂੰ, ਠੰਡੇ ਹੁੰਦੇ ਬਾਲੇ।
ਨਹੀਂ ਨਹੀਂ, ਉਹ ਤਾਂ ਠੰਡੇ ਹੁੰਦੇ, ਵੀਰ ਨੇ ਦੋ ਤਿੰਨ ਵਾਰੀ ਖਾਦੇ ਬਾਲੇ।
ਮੁੜ ਕੇ ਮੁੜ ਕੇ ਠੰਡ ਲਵਾਉਣੀ ਪੈਂਦੀ ਪਿੱਛੇ, ਬਰਫ਼ ਮਲਣੀ ਪੈਂਦੀ ਤਾਂ ਠੰਡੇ ਹੁੰਦੇ ਆ।
ਆ ਤਾਂ ਠੰਡੇ ਹੁੰਦੇ ਆ।
ਛੱਤ ਚੋਵੇ ਨਾ ਪੂਰੀ, ਇਸ ਹਿਸਾਬ ਨਾਲ ਹੀ ਕੰਮ ਕਰਨ ਡਏ ਆ। ਇਰਾਦਾ ਸੀਗਾ ਇਹ ਬਾਲੇ ਵਾਲੀ ਪਾਉਣ ਦਾ, ਪਰ
ਉੱਤ ਤੇ ਬਜਟ ਥੁੜ ਗਿਆ
ਥੋੜ੍ਹਾ ਜਿਹਾ ਪੈਸੇ ਧੇਲੇ ਵੱਲੋਂ ਥੋੜ੍ਹੀ ਜਿਹੀ ਤੰਗੀ ਪਰੇਸ਼ਾਨੀ ਆ ਗਈ ਸਾਨੂੰ, ਨਹੀਂ ਤਾਂ ਅਸੀਂ ਬਾਲਿਆਂ ਵਾਲੀ ਛੱਤ ਪਾ ਕੇ ਉੱਤੇ ਤੂੜੀ ਰਲਾ ਕੇ ਤੇ ਲਈ ਦੇ ਦੇਣੀ ਸੀਗੀ।
ਪੈਸੇ ਥੋੜੇ। ਦੋ ਕੁ ਬੰਦੇ, ਦੋ ਕੁ ਬੰਦੇ ਸਾਡੇ ਬਾਹਰਲੇ ਨਿਕਲ ਗਏ। ਚੱਲ
ਮੁੰਡੇ ਭੁੱਖੇ ਸੀਗੇ ਜੀ, ਟਰਾਲੀ ਦਾ ਕੰਮ ਕਰਦਾ ਭੁੱਖ ਲੱਗੀ ਤੇ ਮੈਂ ਸਪਰਿੰਗ ਰੋਲ ਲੈ ਕੇ ਆਇਆ ਇਹਨਾਂ ਲਈ।
ਓ ਮਾਈ ਗੋਡ, ਮੈਨੂੰ ਪੈ ਗਿਆ ਇੱਥੇ ਬਿਮਾਰੀ ਤੈਨੂੰ ਜਾ ਵੱਡੀ ਤੈਨੂੰ।
ਕਹਿੰਦਾ ਉਹੀ ਲਿਆਂਦੀ।
ਆ ਜਾ ਕਿਤੇ ਗੱਡੀ ਥੱਲੇ ਸਰਦਾ ਕੇ ਮਰਦੇ ਆ ਇੱਥੇ।
ਜੀ ਉੱਪਰ ਪਾਉਣ ਲਈ ਤਰਪਾਲ ਜੀ ਲੈ ਆਂਦੀ ਆਪਾਂ ਤੇ ਹੂੰ ਇਹਨੇ ਭੋਰਨੀ ਹੁੰਦੀ ਆ।
ਤਰਪੈਲ ਫਰੀਦ ਜੀ, ਇਸ ਤਰਪੈਲ ਫਰੀਦ ਜੀ।
ਚੱਕ ਪੁੱਤ ਮੇਰਿਆ, ਮੈਂ ਘਰੋਂ ਹੋ ਗਿਆ ਉਹਨਾਂ ਦੇ ਆਉਂਦਿਆਂ ਕੱਸੇ ਹੋਣਾ ਚਾਹੀਦਾ, ਠੀਕ ਆ ਰਾਜੇ?
ਇੱਕ ਪਾਪਾ, ਇੱਕ ਪਾਪਾ,
ਤੂੰ ਵੀ ਹੈਲਪ ਕਰਾਉਣੀ ਨਾਲ, ਤੁਹਾਨੂੰ ਪਤਾ ਹੀ ਆ ਫਿਰ ਮੁੜ ਕੇ ਮੇਰਾ ਹਨਾ ਜੇ ਨਾ
ਓਕੇ ਦੋਸਤ,
ਇੱਕ ਪਾਪਾ,
ਕੰਮ ਹੋਇਆ।
ਓਕੇ ਦੋਸਤ।
ਪਾਪਾ, ਇੱਕ ਪਾਪਾ।